ਇਸ ਵੇਲੇ ਦੀ ਵੱਡੀ ਖਬਰ Punjab ਦੇ ਸਭ ਤੋਂ ਵੱਡੇ ਮਹਿੰਗੇ ਟੋਲ ਪਲਾਜ਼ਾ ਨੂੰ ਲੈ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿਸਾਨਾਂ ਦੇ ਵੱਲੋਂ ਟੋਲ ਪਲਾਜ਼ਾ ਤੇ ਧਰਨਾ ਦੇ ਕੇ ਸਵਾਰੀਆਂ ਨੂੰ ਫ੍ਰੀ ਲੰਘਣ ਲਈ ਕਹਿ ਦਿੱਤਾ ਗਿਆ ਹੈ। ਕਾਬਲੇ ਗੌਰ ਹੈ ਕਿ ਲਗਾਤਾਰ Punjab ਦੇ ਵਿੱਚ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ Punjab ਸਰਕਾਰ ਵਿਰੁੱਧ ਧਰਨਾ ਲਗਾਇਆ ਗਿਆ, ਜਿਸ ਤੇ ਚੱਲਦਿਆਂ ਬੀਤੇ ਦਿਨਾਂ ਦੇ ਵਿੱਚ Punjab ਦੇ ਕਿਸਾਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਉਹ ਜਲਦ ਧਰਨਿਆਂ ਨੂੰ ਲੈ ਕੇ ਟੋਲ ਪਲਾਜ਼ਿਆਂ ਤੇ ਵੀ ਧਰਨਾ ਦੇਣਗੇ, ਜਿਸ ਤੇ ਚੱਲਦੇ ਇੱਕ ਵਾਰ ਫੇਰ Punjab ਦੇ ਕਿਸਾਨਾਂ ਦੇ ਵੱਲੋਂ ਟੋਲ ਨਾਕੇ ਫ੍ਰੀ ਕੀਤੇ ਗਏ ਨੇ, ਜਿਸ ਤੇ ਚੱਲਦਿਆਂ ਇਹ ਤਸਵੀਰਾਂ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੀਆਂ ਨੇ, ਜਿੱਥੇ ਇੱਕ ਵਾਰ ਫੇਰ ਕਿਸਾਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ।
ਹਾਂਜੀ ਸਰ, ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਆਖਿਰ ਕਿਹੜੇ ਕਿਹੜੇ ਮੁੱਦੇ ਹੈਗੇ ਨੇ?
ਅੱਜ ਦਾ ਜਿਹੜਾ ਸਾਡਾ ਮੁੱਦਾ ਵੈਸੇ ਇਹ ਹੈ ਵੀ ਜਿਵੇਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜੋ ਲਗਾਤਾਰ ਆਪਣਾ 18 ਟੋਲ ਪਲਾਜ਼ਿਆਂ ਦੇ ਉੱਪਰ ਜਿਹੜਾ ਸਾਡੇ ਤੇ ਜਜ਼ੀਆ ਟੈਕਸ ਲਾਇਆ ਕਾਰਪੋਰੇਟਾਂ ਘਰਾਣਿਆਂ ਵੱਲੋਂ, ਉਹਨਾਂ ਦੀ ਹਮਾਇਤ ਦੇ ਵਜੋਂ, ਤੇ ਜਿਹੜਾ ਸਾਡਾ 5 ਮਹੀਨੇ ਹੋ ਗਏ ਲਗਾਤਾਰ ਉੱਪਰ ਉਹ ਜੀਰਾ ਸ਼ਰਾਬ ਫੈਕਟਰੀ ਅੱਗੇ ਧਰਨਾ ਚੱਲ ਰਿਹਾ, ਸਰਕਾਰ ਸਾਡੀ ਕੋਈ ਗੱਲ ਨਹੀਂ ਸੁਣ ਰਹੀ। ਉਹਦੇ ਤਹਿਤ ਜਿਹੜੇ ਕਾਰਪੋਰੇਟਾਂ ਦੇ ਰਖੈਲ ਬਣ ਗਈ ਆ, ਉਹਨਾਂ ਦੀਆਂ ਤਿਜੋਰੀਆਂ ਭਰਨ ਤੇ ਜਾ ਰਹੀ ਆ, ਉਹਨਾਂ ਦੇ ਵਿਰੋਧ ਦੇ ਵਜੋਂ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ 3 ਘੰਟੇ 12 ਵਜੇ ਤੋਂ ਲੈ ਕੇ 3 ਵਜੇ ਆਹ ਜਿਹੜੇ ਟੋਲ ਪਲਾਜ਼ੇ ਆ, ਇਹਨਾਂ ਦੇ ਉੱਪਰ ਅੱਜ ਸੰਕੇਤਕ ਤੌਰ ਤੇ ਦੱਸਿਆ ਵੀ ਜੇ ਸਾਡੀਆਂ ਤੁਸੀਂ ਗੱਲਾਂ ਨਹੀਂ ਮੰਨੋਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡੇ ਆ ਟੋਲ ਟੈਕਸ ਆ ਜਾਂ ਹੋਰ ਆ, ਉਹ ਅਸੀਂ ਸਦਾ ਦੇ ਲਈ ਬੰਦ ਕਰਾਵਾਂਗੇ।
ਹੁਣ ਕੀ ਲੱਗਦਾ ਜੀ, ਆਖਿਰ ਲਗਾਤਾਰ ਪਹਿਲਾਂ ਵੀ ਪ੍ਰਦਰਸ਼ਨ ਜੀਰਾ ਦੇ ਵਿੱਚ ਵੀ ਚੱਲਦਾ ਰਿਹਾ?
ਜਿਹੜਾ ਕੁਝ ਚੱਲ ਰਿਹਾ, ਅਸਲ ਵਿੱਚ ਜਿਹੜੀਆਂ ਸਰਕਾਰਾਂ ਨੇ ਇਹ ਕਹਿਣ ਨੂੰ ਨੇ ਵੀ ਅਸੀਂ ਆਮ ਲੋਕਾਂ ਦੀਆਂ ਸਰਕਾਰਾਂ ਨੇ, ਪਰ ਇਹ ਹੁਣ ਜਿਹੜੀਆਂ ਸਰਕਾਰਾਂ ਨੇ ਅਸਲ ਵਿੱਚ ਇਹ ਕਾਰਪੋਰੇਟ ਘਰਾਣਿਆਂ ਦੀਆਂ, ਅੰਬਾਨੀਆਂ ਅਡਾਨੀਆਂ ਜਾਂ ਹੋਰਾਂ ਦੀਆਂ ਸਰਮਾਏਦਾਰਾਂ ਦੇ ਪੱਖ ਵਿੱਚ ਨਿਸੰਗ ਹੋ ਕੇ ਖੜੀਆਂ ਨੇ। ਹੁਣ ਇਹਨਾਂ ਨੇ ਆਪਣਾ ਅਸਲੀ ਰੂਪ ਸਾਡੇ ਸਾਹਮਣੇ ਲੈ ਕੇ ਆਂਦਾ ਵੀ ਤੁਸੀਂ ਵੋਟਾਂ ਪਾ ਕੇ ਚਾਹੇ ਸਾਨੂੰ 92 ਸੀਟਾਂ ਵੀ ਜਿਤਾਤੀਆਂ, ਪਰ ਅਸੀਂ ਤੁਹਾਡੀ ਗੱਲ ਨਹੀਂ ਮੰਨਣੀ ਹੈਗੀ। ਇਸ ਕਰਕੇ ਜਿਹੜੀ ਸਰਕਾਰ ਦੀ ਇਹ ਰਣਨੀਤੀ ਆ, ਇਹ ਅਸੀਂ ਰਣਨੀਤੀ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ ਬਈ ਅਸੀਂ ਇੱਥੇ ਵੱਖ-ਵੱਖ ਪਾਰਟੀਆਂ, ਚਾਹੇ ਉਹ ਤੱਕੜੀ ਦੇ ਨਾਂ ਤੇ ਅਕਾਲੀ ਵਾਲੇ ਲੈ ਗਏ, ਚਾਹੇ ਆਪਣੇ ਕੈਪਟਨ ਅਮਰਿੰਦਰ ਸਿੰਘ ਸੀ, ਉਹ ਗੁਟਕੇ ਦੀ ਸਹੁੰ ਕਰਕੇ ਸਾਤੋਂ ਵੋਟਾਂ ਲੈ ਗਿਆ, ਚਾਹੇ ਆਪਣਾ ਆਪਣਾ ਭਗਵੰਤ ਮਾਨ ਆ, ਉਹ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਸਾਤੋਂ ਵੋਟਾਂ ਲੈ ਗਿਆ। ਉਹ ਆਪ ਤਾਂ ਜਿੱਤ ਗਏ, ਪਰ ਸਾਡੀ ਜਨਤਾ ਜਿਹੜੀ ਆ ਉਹ ਹਾਰ ਗਈ ਆ। ਪਰ ਅਸੀਂ ਫਿਰ ਵੀ ਇਹ ਕਹਿੰਦੇ ਆ ਜਨਤਾ ਨੂੰ ਵੀ ਜਿਹੜੀਆਂ ਪੱਗਾਂ ਬੰਨ੍ਹ ਕੇ ਆਉਂਦੇ ਆ, ਵੱਖ-ਵੱਖ ਰੂਪਾਂ 'ਚ ਵੀ ਆਉਂਦੇ ਆ, ਇਹਨਾਂ ਨੂੰ ਪਛਾਣਨ ਦੀ ਲੋੜ ਆ। ਜੇ ਆਪਾਂ ਆਪਣੀਆਂ ਮੰਗਾਂ ਲੈਣੀਆਂ ਨੇ ਤਾਂ ਸਾਡੇ ਕੋਲ ਆਹੀ ਹੱਲ ਆ ਵੀ ਆਪਣਾ ਸੰਘਰਸ਼ ਆ, ਇੱਕ ਆ, ਤੇ ਅਸੀਂ ਇਹਨੂੰ ਤਕੜਾ ਕਰੀਏ ਤੇ ਜਿਹੜੀਆਂ ਮੰਗਾਂ ਨੇ ਉਹ ਇੱਕ ਦੇ ਜ਼ੋਰ ਨਾਲੇ ਬਣਾ ਸਕਦੇ ਆ, ਨਹੀਂ ਇਹਨਾਂ ਨੇ ਸਾਡੇ ਕੋਈ ਮੰਗ ਪੂਰਤੀ ਨਹੀਂ ਕਰਨੀ।
ਅੱਗੇ ਦੀ ਰਣਨੀਤੀ ਕੀ ਹੈ?
ਅੱਗੇ ਰਣਨੀਤੀ ਸਾਡੀ ਇਹ ਆ ਵੀ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ, ਜਿਵੇਂ ਹੁਣ 26 ਜਨਵਰੀ ਨੂੰ ਅਸੀਂ ਜੀਂਦ ਵਿਖੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਇਕੱਠੀਆਂ ਹੋ ਕੇ ਅਸੀਂ ਸੰਘਰਸ਼ ਕਰਾਂਗੇ।
ਅਗਲੀ ਰੂਪਰੇਖਾ ਜਿਹੜੀ ਬਣਾਉਣੀ ਆ, ਉੱਥੇ ਹੋਰ ਬਣਾਈ ਜਾਊਗੀ। ਉਹ ਜਿਹੜੀ ਇਕੱਲੇ Punjab ਤੱਕ ਸੀਮਿਤ ਨਹੀਂ ਰੱਖਾਂਗੇ। ਉਹ ਸੈਂਟਰ ਦੇ ਜਿਹੜੀ ਆਪਣੀ ਸੈਂਟਰ ਸਰਕਾਰ ਆ, ਮੋਦੀ ਸਰਕਾਰ ਆ, ਉਹ ਸਾਰਾ ਦੇਸ਼ ਵਿਆਪੀ ਜਿਹੜਾ ਅੰਦੋਲਨ ਹੈ ਉਹ ਅਸੀਂ ਮੁੜ ਕੇ ਸ਼ੁਰੂ ਕਰਾਂਗੇ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।